ਇਹ ਸਾਡਾ ਪੁਸ਼ਤੀ ਕੰਮ ਹੈ। ਜੀ। 40 ਸਾਲ ਮੈਨੂੰ ਹੋ ਗਏ ਨੇ ਕੰਮ ਕਰਦੇ ਨੂੰ। ਜੀ। ਸਾਡੇ ਛੇ ਅੱਡੇ ਹੁੰਦੇ ਸੀ ਸਾਡੇ ਘਰ ਦੇ, ਭਤੀਜਿਆਂ ਦੇ, ਭਰਾਵਾਂ ਦੇ। ਜੀ। ਅਸੀਂ ਨੌ ਭਰਾ ਹਾਂ। ਜੀ। ਸਾਰੇ ਵੱਖੋ ਵੱਖ ਅੱਡੇ ਲਾਉਂਦੇ ਹਾਂ। ਜੀ। ਸਿਨੇਮੇ ਦਾ ਮਗਰ ਅੱਡਾ ਲੱਗਦਾ ਸੀ ਸਾਡੇ। ਹਾਂਜੀ। ਅੰਬਰਸਰੀ ਦਾ ਮੁਕਾਬਲੇ ਅੱਡੇ ਲੱਗੇ ਹੁੰਦੇ ਸਾਡੇ। ਜੀ। ਕਾਰੀਗਰ ਕੰਮ ਛੱਡ ਗਏ ਨੇ ਤੇ ਮੈਂ ਨਹੀਂ ਛੱਡਿਆ। ਮੈਂ ਛੋਟਾ ਮਾਲ ਜਿਹੜਾ ਹੈ ਦੁਕਾਨਦਾਰਾਂ ਨੂੰ, ਹਰ ਦੁਕਾਨਦਾਰਾਂ ਨੂੰ ਦੇਣਾ। 3 ਮਹੀਨੇ ਹੋ ਗਏ, 4 ਮਹੀਨੇ ਦੁਕਾਨਦਾਰਾਂ ਨੂੰ ਦਿੰਦੇ ਆ। ਜੀ। ਹੁਣ 1 ਮਹੀਨਾ ਹੋ ਗਿਆ ਮੈਨੂੰ ਆਪਣਾ ਮਾਲ ਪਾਉਂਦੇ ਨੂੰ।
ਨੂੰ ਕਿਹੜੇ ਕਿਹੜੇ ਧਾਗੇ ਵਰਤੇ ਜਾਂਦੇ ਨੇ ਇਸ ਡੋਰ ਦੇ ਵਿੱਚ?
ਮਰਦ ਦਾ ਧਾਗਾ ਚੱਲਦਾ ਪਿਆ ਜੀ। ਜੀ। ਸਾਰਾ ਹੀ। ਵੱਡੇ ਨੜੇ ਵੀ ਆ ਗਏ ਆ, 2000 ਮੀਟਰ ਵਾਲੇ ਵੀ। ਜੀ। ਤੇ 12 ਪਲਾਈ ਵੀ ਆ ਗਈ ਆ, 16 ਪਲਾਈ ਵੀ ਆ ਗਈ ਆ।
ਫਰਕ ਪਿਆ ਕਸਟਮਰ ਦਾ ਫਿਰ?
ਕੋਈ ਕਹਿੰਦਾ ਹੁਣ ਗਾਹਕ ਜਿਹੜੇ ਆਈ ਜਾਂਦੇ ਪਏ ਨੇ, ਹਜੇ ਕੋਈ ਆਉਂਦੇ ਪਏ ਨੇ, ਅੱਧੇ ਕੋਈ ਪੁੱਛਦੇ ਨੇ, ਅੱਧੇ ਲੈ ਜਾਂਦੇ ਨੇ। ਬਾਕੀ ਇਹ ਵਾ ਕਿ ਐਤਕਾਂ ਕੰਮ ਜਿਹੜਾ ਨਾ ਆਉਂਦੇ ਸਾਲ ਨੂੰ ਬਹੁਤ ਜ਼ਿਆਦਾ ਹੋਏਗਾ ਜੀ।
ਐਤਕੀ ਫਿਰ ਫਰਕ ਪਿਆ ਹੈ ਕਿ ਨਹੀਂ ਪਿਆ?
ਫਰਕ ਪੈ ਗਿਆ।
Ludhiana live ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਹੜੀ ਇੱਕ ਜਿਹਨੂੰ ਕਿ ਖੂਨੀ ਡੋਰ ਕਿਹਾ ਜਾਂਦਾ, ਚਾਈਨਾ ਦੀ ਖੂਨੀ ਡੋਰ ਕਿਹਾ ਜਾਂਦਾ, ਕਾਫੀ ਜਿਹੜਾ ਨੁਕਸਾਨ ਉਹਦੇ ਨਾਲ ਹੁੰਦਾ ਏ। ਕਾਫੀ ਜਿਹੜੇ ਨੇ ਪੰਛੀ ਅਤੇ ਲੋਕਾਂ ਦੇ ਵੀ ਜਿਹੜੀ ਏ ਉਹ ਕਾਫੀ ਮਾਰ ਕਰਦੀ ਏ ਤੇ ਨਾ ਉਹ ਟੁੱਟਦੀ ਏ ਤੇ ਨਾ ਹੀ ਉਹ ਕਿਤੇ ਵੱਢੀ ਜਾਂਦੀ ਏ, ਬਲਕਿ ਬੰਦੇ ਨੂੰ ਵੀ ਵੱਢ ਦਿੰਦੀ ਤੇ ਕੀ ਕਹਿੰਦੇ ਨੇ, ਪੰਛੀਆਂ ਨੂੰ ਵੀ ਬੜਾ ਨੁਕਸਾਨ ਪਹੁੰਚਾਉਂਦੀ ਏ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਨੇ ਇਹ ਧਾਗੇ ਦੀਆਂ ਡੋਰਾਂ ਜਿਹੜੇ ਲਗਾਉਂਦੇ ਨੇ। ਪਰਿਵਾਰ ਹੈ, ਚਾਰ ਤੋਂ ਪੰਜ ਪੀੜ੍ਹੀਆਂ ਜਿਹੜੀਆਂ ਨੇ, ਚਾਰ ਤੋਂ ਪੰਜ ਪੀੜ੍ਹੀਆਂ ਨੇ ਜਿਹੜੀਆਂ ਉਹ ਐਦਾਂ ਹੀ ਕੰਮ ਕਰਦੇ ਨੇ ਤਾਂ ਆਪਣਾ ਪਰਿਵਾਰ ਪਾਲਦੇ ਨੇ। ਸੋ ਚਾਈਨਾ ਦੀ ਡੋਰ ਨੇ ਬੜਾ ਜਿਹੜਾ ਏ ਗਦਰ ਪਾਇਆ ਹੋਇਆ। ਗਦਰ ਕੀ ਪਾਇਆ ਏ ਕਿ ਉਹ ਨਾ ਟੁੱਟਦੀ ਏ ਤੇ ਨਾ ਹੀ ਉਹ ਵੱਢੀ ਜਾਂਦੀ ਏ। ਤਾਂ ਲੋਕਾਂ ਨੂੰ ਵੀ ਜਿਹੜਾ ਨੁਕਸਾਨ ਹੁੰਦਾ, ਇਨਸਾਨਾਂ ਨੂੰ ਵੀ ਨੁਕਸਾਨ ਹੁੰਦਾ ਤੇ ਪਸ਼ੂ ਪੰਛੀਆਂ ਨੂੰ ਵੀ ਜਿਹੜਾ ਏ ਉਹਦਾ ਨੁਕਸਾਨ ਹੁੰਦਾ ਏ। ਆਪਾਂ ਗੱਲਬਾਤ ਵੀ ਕਰਨੇ ਆ ਵੀਰ ਨਾਲ, ਕੀ ਕਹਿਣਾ ਉਹਨਾਂ ਦਾ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜਿਹੜੀ ਹੈ ਉਹ ਐਦਾਂ ਹੀ ਧਾਗੇ ਵਾਲੀ ਡੋਰ ਲਗਾਉਂਦੇ ਨੇ, ਤਾਂ ਕਾਫੀ ਲੰਬਾ ਸਮਾਂ ਜਿਹੜਾ ਏ ਇਸ ਕਾਰੋਬਾਰ ਤੇ ਹੀ ਲਗਾ ਦਿੱਤਾ ਉਹਨਾਂ ਨੇ ਤੇ ਆਪਣਾ ਪਰਿਵਾਰ ਵੀ ਪਾਲਦੇ ਨੇ ਤੇ ਨਾਲ ਦੀ ਨਾਲ ਅਪੀਲ ਵੀ ਕਰਦੇ ਨੇ ਕਿ ਚਾਈਨਾ ਦੀ ਡੋਰ ਜਿਹੜੀ ਏ ਬੰਦ ਹੋਣੀ ਚਾਹੀਦੀ ਹੈ। ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਤੇ ਕੀ ਨਾਮ ਹੈ ਤੇ ਕਿੰਨੀ ਦੇਰ ਤੋਂ ਜਿਹੜਾ ਏ ਉਹ ਇਹ ਜਿਹੜਾ ਧਾਗੇ ਵਾਲੀ ਡੋਰ ਦਾ ਕਾਰੋਬਾਰ ਕਰਦੇ ਨੇ। ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਤੇ ਕੀ ਨਾਮ ਹੈ, ਕਿੰਨੀ ਦੇਰ ਤੋਂ ਜਿਹੜਾ ਕੰਮਕਾਰ ਕਰਦੇ ਪਏ ਨੇ, ਗੱਲਬਾਤ ਕਰਦੇ ਹਾਂ। ਸੋ ਨਮਸਤੇ ਭਾਜੀ।
ਕੀ ਨਾਮ ਜੇ?
ਸਤਪਾਲ।
ਸਤਪਾਲ ਜੀ, ਕਿੰਨੀ ਦੇਰ ਤੋਂ ਜਿਹੜਾ ਧਾਗੇ ਦੀ ਡੋਰ ਦਾ ਤੁਸੀਂ ਕੰਮ ਕਰਦੇ ਪਏ ਹੋ?
ਇਹ ਸਾਡਾ ਪੁਸ਼ਤੀ ਕੰਮ ਹੈ। ਜੀ। 40 ਸਾਲ ਮੈਨੂੰ ਹੋ ਗਏ ਨੇ ਕੰਮ ਕਰਦੇ ਨੂੰ।
ਜੀ। ਕਿੰਨੀਆਂ ਪੀੜ੍ਹੀਆਂ?
ਸਾਡੇ ਛੇ ਅੱਡੇ ਹੁੰਦੇ ਸੀ ਸਾਡੇ ਘਰ ਦੇ, ਭਤੀਜਿਆਂ ਦੇ, ਭਰਾਵਾਂ ਦੇ। ਜੀ। ਅਸੀਂ ਨੌ ਭਰਾ ਹਾਂ। ਜੀ। ਸਾਰੇ ਵੱਖੋ ਵੱਖ ਅੱਡੇ ਲਾਉਂਦੇ ਹਾਂ। ਸਿਨੇਮੇ ਦਾ ਮਗਰ ਅੱਡਾ ਲੱਗਦਾ ਸੀ ਸਾਡੇ। ਹਾਂਜੀ। ਅੰਬਰਸਰੀ ਦੇ ਮੁਕਾਬਲੇ ਅੱਡੇ ਲੱਗੇ ਹੁੰਦੇ ਸਾਡੇ। ਜੀ। ਤੇ ਜਿਉਂ ਚੱਲਿਆ ਗੱਟੂ, ਸਾਰੇ ਬੰਦ ਹੋ ਗਏ ਆ। ਕਾਰੀਗਰ ਰਿਹਾ ਕੋਈ ਨਹੀਂ, ਕਾਰੀਗਰ ਕੰਮ ਛੱਡ ਗਏ ਨੇ ਤੇ ਮੈਂ ਨਹੀਂ ਛੱਡਿਆ। ਮੈਂ ਛੋਟਾ ਮਾਲ ਜਿਹੜਾ ਹੈ ਦੁਕਾਨਦਾਰਾਂ ਨੂੰ, ਹਰ ਦੁਕਾਨਦਾਰਾਂ ਨੂੰ ਦੇਣਾ। 3 ਮਹੀਨੇ ਹੋ ਗਏ, 4 ਮਹੀਨੇ ਦੁਕਾਨਦਾਰਾਂ ਨੂੰ ਦਿੰਦੇ ਆ। ਜੀ। ਹੁਣ 1 ਮਹੀਨਾ ਹੋ ਗਿਆ ਮੈਨੂੰ ਆਪਣਾ ਮਾਲ ਪਾਉਂਦੇ ਨੂੰ। ਜੀ। ਕਿਉਂ ਐਤਕਾਂ ਗਾਹਕ ਬਹੁਤ, ਐਤਕਾਂ ਨਿਕਲਣਾ ਜੇ ਲੋਕਾਂ ਦਾ।
ਕੋਈ ਫਰਕ ਪਿਆ ਹੁਣ? ਕਿਉਂਕਿ ਸਰਕਾਰਾਂ ਜਿਹੜੀਆਂ ਬੜੀਆਂ ਸਖਤ ਹੋ ਗਈਆਂ ਨੇ, ਜੁਰਮਾਨਾ ਵੀ ਜਿਹੜਾ ਲਾਉਣ ਲੱਗ ਪਏ ਨੇ ਤੇ ਸਰਕਾਰਾਂ ਵੱਲੋਂ ਤੇ ਨਾਲ ਦੀ ਨਾਲ ਕੈਦ ਵੀ ਹੈ ਜਿਹੜੀ।
ਹਾਂਜੀ, ਹਾਂਜੀ।
ਕਿੰਨਾ ਕੁ ਫਰਕ ਪਿਆ ਕਸਟਮਰ ਦਾ ਫਿਰ?
ਕੋਈ ਕਹਿੰਦਾ ਹੁਣ ਗਾਹਕ ਜਿਹੜੇ ਆਈ ਜਾਂਦੇ ਪਏ ਨੇ, ਹਜੇ ਕੋਈ ਆਉਂਦੇ ਪਏ ਨੇ, ਅੱਧੇ ਕੋਈ ਪੁੱਛਦੇ ਨੇ, ਅੱਧੇ ਲੈ ਜਾਂਦੇ ਨੇ। ਬਾਕੀ ਇਹ ਵਾ ਕਿ ਐਤਕਾਂ ਕੰਮ ਜਿਹੜਾ ਨਾ ਆਉਂਦੇ ਸਾਲ ਨੂੰ ਬਹੁਤ ਜ਼ਿਆਦਾ ਹੋਏਗਾ ਜੀ।
ਐਤਕੀ ਫਿਰ ਫਰਕ ਪਿਆ ਹੈ ਕਿ ਨਹੀਂ ਪਿਆ?
ਫਰਕ ਪੈ ਗਿਆ।
ਫਰਕ ਪਿਆ ਹੈ ਨਾ ਕਸਟਮਰ ਦਾ?
ਬਹੁਤ, ਬਹੁਤ, ਬਹੁਤ।
ਪਰ ਕੀ ਫਿਰ ਕਹਿਣਾ ਚਾਹੁੰਦੇ ਹੋ, ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੇ ਹੋ, ਕਿਉਂਕਿ ਸਰਕਾਰ ਨੇ ਹੀ ਜਿਹੜਾ ਇਹ ਬਦਲਾਵ ਲਿਆਂਦਾ ਤੇ ਨਾਲ ਦੀ ਨਾਲ ਪ੍ਰਸ਼ਾਸਨ ਦਾ ਤੇ ਨਾਲ ਦੀ ਨਾਲ ਲੋਕ ਵੀ ਜਿਹੜੇ ਨੇ ਉਹ ਸੁਚੇਤ ਹੋ ਗਏ ਨੇ, ਸਿਆਣੇ ਹੋ ਗਏ ਨੇ, ਉਹ ਧਾਗੇ ਦੀ ਡੋਰ ਵਰਤਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਧਾਗੇ ਡੋਰ ਭਾਜੀ ਜਿਹੜੀ ਅੱਗੇ 30 40 ਰੀਲ ਹੁੰਦੀ, ਹੁਣ 100 ਰੁਪਏ ਦੀ ਹੋ ਗਈ ਆ। ਠੀਕ ਹੈ ਜੀ। ਜੀ। ਬਾਕੀ ਇਹ ਹੈ ਕਿ ਅਸੀਂ ਕੰਮ ਨਹੀਂ ਛੱਡਿਆ, ਕੰਮ ਅਸੀਂ ਕਰਦੇ, ਛੋਟਾ ਮਾਲ ਦੇ ਕੇ ਹੁਣ ਆਪਣਾ ਹੀ ਮਾਲ ਬਣਾ ਰਹੇ ਆ ਤੇ ਗਾਹਕ ਬਹੁਤ ਜ਼ਿਆਦਾ ਆ ਰਿਹਾ।
ਸੋ ਕਿਹੜੀ ਕਿਹੜੀ ਫਿਰ, ਕਿਹੜੇ ਕਿਹੜੇ ਨਾਮ ਨੇ ਧਾਗੇ ਦੀ ਡੋਰ ਦੇ?
ਧਾਗੇ ਦਾ ਮਰਦਬਾਨ ਦੀ ਇੱਕੋ ਹੀ ਕੰਪਨੀ ਚੱਲਦੀ ਪਈ ਹੈ, ਪੈਂਡੇ ਵਾਲਿਆਂ ਦੀ।
ਅੱਛਾ ਜੀ।
ਇੱਕੋ ਹੀ ਮਿਲ ਚੱਲਦੀ ਪਈ ਹੈ।
ਉਹ ਕਾਲਾ ਸੰਗਲ ਵੀ ਕਹਿੰਦੇ ਨੇ?
ਆਹੋ, ਕਾਲਾ ਸੰਗਲ ਉਹਨਾਂ ਦੀ ਹੈ।
ਕੀ ਕੀ ਨਾਮ ਨੇ ਉਹ ਦੱਸੋ ਸਾਡੇ ਦਰਸ਼ਕਾਂ ਨੂੰ, ਕਿਹੜੇ ਕਿਹੜੇ ਧਾਗੇ ਵਰਤੇ ਜਾਂਦੇ ਨੇ ਇਸ ਡੋਰ ਦੇ ਵਿੱਚ?
ਮਰਦਬਾਨ ਦਾ ਧਾਗਾ ਚੱਲਦਾ ਪਿਆ ਜੀ। ਜੀ। ਸਾਰਾ ਹੀ। ਵੱਡੇ ਨੜੇ ਵੀ ਆ ਗਏ ਆ, 2000 ਮੀਟਰ ਵਾਲੇ ਵੀ। ਜੀ। ਤੇ 12 ਪਲਾਈ ਵੀ ਆ ਗਈ ਆ, 16 ਪਲਾਈ ਵੀ ਆ ਗਈ ਆ।
ਸੋ ਕਿੰਨੇ ਤੋਂ ਫਿਰ ਜਿਹੜਾ ਸਟਾਰਟ ਕਰਦੇ ਹੋ ਤੁਸੀਂ ਇਹ ਪਿੰਨਾ ਡੋਰ ਦਾ ਜਿਹੜਾ ਲਗਾਉਂਦੇ ਹੋ, ਕਿਉਂਕਿ ਇਹਦੀ ਮਿਹਨਤ ਵੀ ਬੜੀ, ਕੀ ਕੀ ਕਰਨਾ ਪੈਂਦਾ ਪਹਿਲਾਂ ਤੇ ਫੇਰ ਤਿਆਰ ਹੁੰਦੀ ਹੈ ਉਹ ਸਾਡੇ ਦਰਸ਼ਕਾਂ ਨੂੰ ਦੱਸੋ।
ਪਹਿਲਾਂ ਹੀ 1000 ਮੀਟਰ ਵਾਲਾ ਪਿੰਨਾ ਜਿਹੜਾ 100 ਦਾ ਕੱਚਾ ਨੜਾ ਸੀ, 150 ਵੇਚਦੇ ਪਏ। ਜੀ। ਤੇ ਦੋ ਨੜੇ ਵਾਲਾ ਸੀ 300 ਦਾ। ਬਾਕੀ ਹੋਰ ਵੱਡੇ ਪਿੰਨੇ ਵੀ ਹੁੰਦੇ ਨੇ, ਚਲੋ ਜਿੱਡੇ ਮਰਜ਼ੀ ਲੈ ਜਾਏਗਾ।
ਸੋ ਮਿਹਨਤ ਫਿਰ ਕਿੰਨੀ ਕੁ ਕਰਨੀ ਪੈਂਦੀ ਹੈ?
ਮਿਹਨਤ ਤੇ ਕਰਨੀ ਪੈਂਦੀ ਹੈ ਜੀ, ਮਿਹਨਤ ਦੇ ਬਗੈਰ ਤੇ ਕੋਈ ਨਹੀਂ। ਇਹ ਸਾਡਾ ਖਾਨਦਾਨੀ ਕੰਮ ਹੈ। ਮੈਨੂੰ ਪਾਪਾ ਗਿਆ ਇਹ ਕੰਮ ਨਹੀਂ ਛੱਡਣਾ ਤੇ ਮੈਂ ਤਾਂ ਨਹੀਂ ਛੱਡਿਆ। 14 ਸਾਲ ਹੋ ਗਏ ਆ ਗੱਟੂ ਚੱਲੇ ਨੂੰ, ਅਜੇ ਤੱਕ ਮੈਂ ਛੱਡਿਆ ਨਹੀਂ। ਤੇ ਐਤਕਾਂ ਮਹਾਰਾਜ ਦੀ ਮਿਹਰ ਹੀ ਹੈ।
ਐਤਕੀ ਕੰਮ ਠੀਕ ਹੈ?
ਵਧੀਆ, ਵਧੀਆ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਪ੍ਰਮਾਤਮਾ ਦੀ ਕਿਰਪਾ ਹੋਈ ਹੈ ਤੇ ਨਾਲ ਦੀ ਨਾਲ ਪ੍ਰਸ਼ਾਸਨ ਨੇ ਜਿਹੜੀ ਸਖਤੀ ਕੀਤੀ, ਉਹਦੇ ਕਰਕੇ ਜਿਹੜਾ ਸਾਡਾ ਵੀ ਕਾਰੋਬਾਰ ਬੜਾ ਚੱਲਿਆ ਹੈ ਤੇ ਕਸਟਮਰ ਵੀ ਹੁਣ ਆਉਂਦੇ ਨੇ। ਤਾਂ ਜਿੱਦਾਂ ਪਹਿਲਾਂ ਲਾਈਨਾਂ ਲੱਗੀਆਂ ਹੁੰਦੀਆਂ ਸੀਗੀਆਂ, ਉਦਾਂ ਹੀ ਆਣ ਕੇ ਕਸਟਮਰ ਜਿਹੜੇ ਨੇ ਸਾਡੇ ਕੋਲ ਕਹਿੰਦੇ ਨੇ ਕਿ ਸਾਨੂੰ ਵਰਧਮਾਨ, ਕਾਲਾ ਸੰਗਲ, ਭੇਡੂ, ਗੈਂਡਾ, ਐਦਾਂ ਦੇ ਜਿਹੜੇ ਧਾਗੇ ਨੇ ਉਹ ਫੇਰ ਮਾਰਕੀਟ ਦੇ ਵਿੱਚ ਜਿਹੜੇ ਨੇ ਡੋਰ ਲਗਵਾਉਣ ਵਾਸਤੇ ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ, ਤਾਂ ਉਹ ਜਿਹੜੇ ਕਾਰੀਗਰ ਨੇ ਉਹ ਵੀ ਕਹਿੰਦੇ ਨੇ ਕਿ ਸਾਡਾ ਪੁਰਾਣਾ, ਸਭ ਤੋਂ ਪੁਰਾਣਾ ਜਿਹੜਾ ਛੇ ਅੱਡੇ ਲੱਗਦੇ ਸੀਗੇ ਬਟਾਲੇ 'ਚ, ਅੰਮ੍ਰਿਤਸਰੀਆਂ ਦੇ ਮੁਕਾਬਲੇ ਤੇ ਜਿਹੜੇ ਅੱਡੇ ਲੱਗਦੇ ਸੀਗੇ ਬਟਾਲਾ ਸ਼ਹਿਰ ਦੇ ਵਿੱਚ, ਤਾਂ ਬੜਾ ਖੁਸ਼ ਨੇ ਪਰਿਵਾਰ ਕਿ ਸਾਡਾ ਵੀ ਕਿਤੇ ਕਾਰੋਬਾਰ ਚੱਲਿਆ, ਪ੍ਰਸ਼ਾਸਨ ਦਾ ਵੀ ਕਿਤੇ ਨਾ ਕਿਤੇ ਧੰਨਵਾਦ ਕਰਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੀ ਇਹ ਰਹਿੰਦੀ ਖੁੰਦੀ ਚਾਈਨਾ ਡੋਰ ਹੈ, ਜਿਹੜੀ ਖੂਨੀ ਡੋਰ ਹੈ, ਉਹਦੇ ਤੋਂ ਗੁਰੇਜ਼ ਕਰਨ ਲੋਕ ਤੇ ਧਾਗੇ ਵਾਲੀ ਡੋਰ ਹੀ ਜਿਹੜੀ ਹੈ ਉਹ ਵਰਤਣ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ Ludhiana live, ਲੱਕੀ ਰਾਜਪੂਤ, ਗੁਰਦਾਸਪੁਰ।